ਹਾਂਜੀ ਵੀਰ, ਇਹ ਜਿਹੜੇ ਆਪਣੇ ਝੋਨੇ ਦੇ ਪੱਤੇ ਜੰਗਾਲੇ ਜਿਹੇ ਨਜ਼ਰ ਆਉਂਦੇ ਨੇ, ਇਹ ਆਪਣੇ ਝੋਨੇ ਦੇ ਵਿੱਚ ਜ਼ਿੰਕ ਦੀ ਘਾਟ ਦੇ ਲੱਛਣ ਨੇ। ਜੇ ਇਸ ਤਰ੍ਹਾਂ ਪੱਤੇ ਜੰਗਾਲੇ ਹੋਣ ਤਾਂ ਇਹ ਆਪਣੇ ਜ਼ਿੰਕ ਦੀ ਘਾਟ ਦੇ ਲੱਛਣ ਨੇ। ਇਹ ਆਪਣੇ ਲਵਾਈ ਤੋਂ ਤਕਰੀਬਨ ਬਾਰਾਂ ਤੋਂ ਪੰਦਰਾਂ ਦਿਨਾਂ ਤੋਂ ਬਾਅਦ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜੀ ਇਹਦੀ ਪੂਰਤੀ ਆਪਾਂ ਇੱਕੀ ਪਰਸੈਂਟ ਜ਼ਿੰਕ ਜਾਂ ਆਪਾਂ ਤੇਤੀ ਪਰਸੈਂਟ ਵੀ ਜ਼ਿੰਕ ਆਪਾਂ ਪਾ ਸਕਦੇ ਹਾਂ। ਇਹ ਆਪਾਂ ਪਹਿਲੀ ਯੂਰੀਆ ਦੇ ਨਾਲ ਪਾਉਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਉਸ ਤੋਂ ਬਾਅਦ ਲਵਾਈ ਤੋਂ ਬਾਅਦ ਬਾਰਾਂ ਤੋਂ ਪੰਦਰਾਂ ਦਿਨਾਂ ਬਾਅਦ ਇਹ ਲੱਛਣ ਸ਼ੁਰੂ ਹੋ ਜਾਂਦੇ ਨੇ। ਤਕਰੀਬਨ ਜਦੋਂ ਆਪਾਂ ਜੇ ਲੇਟ ਪਾਉਣੇ ਆ ਤਾਂ ਘੱਟੋ ਘੱਟ ਪੰਜ ਤੋਂ ਸੱਤ ਦਿਨ ਫਿਰ ਇਹ ਆਪਣੇ ਅਸਰ ਦੇ ਵਿੱਚ ਸਮਾਂ ਲੱਗਦਾ। ਇਸ ਕਰਕੇ ਇਹਨੂੰ ਆਪਾਂ ਪਹਿਲੀ ਯੂਰੀਆ ਦੇ ਨਾਲ ਜੇਕਰ ਆਪਾਂ ਪਾਉਣੇ ਆ ਤਾਂ ਇਹਦਾ ਆਪਾਂ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ। ਤੇ ਇੱਕੀ ਪਰਸੈਂਟ ਜਾਂ ਆਪਾਂ ਤੇਤੀ ਪਰਸੈਂਟ ਹੀ ਖੇਤਾਂ ਦੇ ਵਿੱਚ ਜ਼ਿੰਕ ਪਾਓ। ਤੇ ਹੋਰ ਵੀ ਕਈ ਤਰ੍ਹਾਂ ਦੀਆਂ ਬਾਇਓ ਜ਼ਿੰਕ ਆਉਂਦੀਆਂ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂਗਾ। ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਜ ਆਪਣੇ ਜ਼ਿੰਕ ਦਾ ਬਹੁਤ ਵਧੀਆ ਰਿਜ਼ਲਟ ਹੈ। ਇਸ ਤੋਂ ਬਾਅਦ ਜੇਕਰ ਲੱਛਣ ਘਾਟ ਦੇ ਆਉਂਦੇ ਤਾਂ।